ਐਕਚੁਅਲ ਦੇ ਵਿੱਚ ਹੁਣ ਸਾਰੇ ਨੂੰ ਦੱਸਣਾ ਚਾਹਾਂਗਾ 45-50 ਲੱਖ ਰੁਪਏ ਉਹਨਾਂ ਨੇ ਸਾਨੂੰ ਕੋਈ ਨਹੀਂ ਦਿੱਤਾ 40 ਲੱਖ ਰੁਪਏ ਤਾਂ ਸਾਡਾ ਆਵਦਾ ਬੰਦਾ ਸੀ ਉਸ ਤੋਂ ਬਾਅਦ ਫਿਰ ਅਸੀਂ ਉਹਨਾਂ ਨੂੰ ਕਿਹਾ ਕੱਟੋ-ਕੱਟ ਨਹੀਂ ਤਾਂ 20 ਗ੍ਰੇਡ ਦੀ ਤਾਂ ਦੋ ਲੇਡੀਜ਼ ਆ ਉਹਨਾਂ ਨੂੰ ਕੁਛ ਆਕੇ ਵਤਨ ਦੇ ਇਕੱਲੀ ਲੇਡੀਜ਼ ਕੀ ਕੀ ਕੁਛ ਕਰ ਲੋਗੇ ਇਸ ਵੀਡੀਓ ਦੇ ਵਿੱਚ ਕਿਹਾ ਜਾ ਰਿਹਾ ਵੀ 45-50 ਲੱਖ ਰੁਪਏ ਵੇਰਕਾ ਪਲਾਂਟ ਨਹੀਂ ਦਿੱਤਾ ਸਾਨੂੰ ਪੂਰਾ ਅਸ਼ੋਸ਼ਣ ਦਿੱਤਾ ਹੈ ਉਹਨਾਂ ਨੇ ਅਸੀਂ ਇਸ ਲਈ ਅੱਜ ਸਾਡੇ ਜਿਗਰੀ ਭਾਈ ਦਾ ਸੰਸਕਾਰ ਕਰਨ ਜਾ ਰਹੇ ਆ ਉਸ ਆਸ਼ਵਾਸ਼ਣ ਤੋਂ ਬਾਅਦ ਸਾਨੂੰ ਬੇਰ ਕਾ ਮਿਲਕ ਪਲਾਂਟ ਨੇ ਕੋਈ 20 ਲੱਖ ਰੁਪਏ ਨਹੀਂ ਦਿੱਤਾ ਉਹ ਸਾਡਾ 40 ਲੱਖ ਰੁਪਏ ਸਾਡਾ ਆਪਦਾ ਸੀ ਤੇ ਉਹ ਵੀ EMPLOYE COMPENSATION EX GRATIA AMOUNT ਜਿਹੜਾ 4 ਲੱਖ ਰੁਪਏ ਬੰਦਾ ਹੈ ਸਿਰਫ ਉਹਨਾਂ ਨੇ ਸਾਨੂੰ ਉਹ ਐਕਸਟਰਾ ਦਿੱਤਾ ਅਦਰਵਾਈਜ਼ ਬਾਕੀ ਸਾਰੀ ਅਮਾਉਂਟ ਸਾਡੀ ਆਪਦੀ ਹੈ ਸਰਕਾਰੀ ਨੌਕਰੀ ਜੋ ਸਾਡਾ ਭਰਾ ਸੀਗਾ ਉਹਦੇ ਹਿਸ ਸਾਡੀ ਭਾਬੀ ਨੂੰ ਦਿੱਤੀ ਜਾ ਰਹੀ ਹੈ ਠੀਕ ਹੈ ਉਹ ਵੀ ਸੀ ਕੈਟਾਗਰੀ ਦੀ ਦਿੱਤੀ ਜਾ ਰਹੀ ਹੈ ਸਾਡੀ ਡਿਮਾਂਡ ਹੈ ਵੀ ਉਸ ਨੂੰ ਅਪਗ੍ਰੇਡ ਕਰਕੇ ਵੀ ਕੈਟਾਗਰੀ ਦੇ ਵਿੱਚ ਦਿੱਤੀ ਜਾਵੇ ਵੀ ਅਸੀਂ ਸੀਐਮ ਸਾਹਿਬ ਨੂੰ ਇੱਕ ਲੈਟਰ ਲਿਖ ਕੇ ਭੇਜ ਰਹੇ ਆ ਲੜਕੀ ਦੇ ਵਿਆਹ ਦਾ ਉਹਦੀ ਪੜਾਈ ਦਾ ਮੈਡੀਕਲ ਜੋ ਕਰ ਰਹੀ ਆ ਤੇ ਲੜਕੇ ਦਾ ਜੋ ਬੋਨੈ 15 ਸਾਲ ਆ ਦੱਸੋ ਕਿਤੇ ਤੱਕ ਸਰਵਾਈਵ ਕਰਾਂਗੇ ਮੈਨੂੰ ਨਹੀਂ ਸਮਝ ਆ ਰਹੀ ਕਿ ਉਹ ਕਿਤੇ ਤੱਕ ਕਰਨਗੇ ਅੱਗੇ ਖਰਚੇ ਵੀ ਆ ਹੋਰ ਬਹੁਤ ਕੁਛ ਚਿੰਜਾਂ ਮੈਂਦੀਆਂ ਬਿਮਾਰੀਆਂ ਠਮਾਰੀਆਂ ਲਾਤੀਆਂ ਨੇ ਕਿਤੋਂ ਕਰਨਗੇ ਸਾਨੂੰ ਸਮਝ ਨਹੀਂ ਆ ਰਹੀ ਇਹ ਚੀਜ਼ ਆ ਅਸੀਂ ਇਹੀ ਮੰਗ ਕਰਦੇ ਆ ਵੇਦਕਾਂ ਨੂੰ ਵੀ ਤੇ ਮਾਨ ਸਾਹਿਬ ਨੂੰ ਵੀ ਇਹੀ ਕਹਿੰਦੇ ਵੀ ਇੰਨਾ ਬਾਰੇ ਸੋਚੋ ਪਰਿਵਾਰ ਵਾਲੇ ਜ਼ਰੂਰ ਸੋਚੋ ਜੀ ਸਰ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸਤਵੀਰ ਕਰਗੇ ਜੀ ਤੇ ਅੱਜ ਅਸੀਂ ਮੇਰੇ ਯਾਰ ਬਿੱਲੀ ਦੀ ਪੋਸਟਮਾਰਟਮ ਲਈ ਇੱਥੇ ਆਏ ਹੋਏ ਆ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜਿਸ ਵੀਡੀਓ ਦੇ ਵਿੱਚ ਕਿਹਾ ਜਾ ਰਿਹਾ ਵੀ 45 50 ਲੱਖ ਰੁਪਇਆ ਵੇਰਕਾ ਪਲਾਂਟ ਨਹੀਂ ਦਿੱਤਾ ਐਕਚੁਅਲ ਦੇ ਵਿੱਚ ਹੁਣ ਸਾਰਿਆਂ ਨੂੰ ਦੱਸਣਾ ਚਾਹਾਂਗਾ 45 50 ਲੱਖ ਰੁਪਏ ਉਹਨਾਂ ਨੇ ਸਾਨੂੰ ਕੋਈ ਨਹੀਂ ਦਿੱਤਾ 40 ਲੱਖ ਰੁਪਇਆ ਤਾਂ ਸਾਡਾ ਆਬਦਾ ਬੰਦਾ ਸੀਗਾ ਜਿਹੜਾ EPF ਦਾ ਗ੍ਰੈਚੂਇਟੀ ਦਾ EPF ਇੰਸ਼ੋਰੈਂਸ ਦਾ ਉਹ ਸਾਰੀ ਡਿਟੇਲ ਅਸੀਂ ਪੱਤਰਕਾਰ ਭਾਈਆਂ ਨੂੰ ਅਸੀਂ ਦੇ ਦਾਂਗੇ ਅਸੀਂ ਉਹਨਾਂ ਨੂੰ ਇਹ ਸਿਰਫ ਇੱਕ ਪ੍ਰਪੋਜ਼ਲ ਦਿੱਤਾ ਹੈ ਜਿਹੜੇ ਪ੍ਰਪੋਜ਼ਲ ਦੇ ਵਿੱਚ ਬੱਚਿਆਂ ਦੀ ਹਾਇਰ ਐਜੂਕੇਸ਼ਨ ਦੇ ਰਿਲੇਟਿਡ ਵੀ ਉਹਨਾਂ ਦਾ ਖਾਸ ਧਿਆਨ ਰੱਖਿਆ ਜਾਵੇ ਤੇ ਇੱਕ ਨੌਕਰੀ ਦਾ ਲੜਕੀ ਦੀ ਮੈਰਿਜ ਦਾ ਉਹ ਅਸੀਂ ਉਹਨਾਂ ਨੂੰ ਪ੍ਰਪੋਜ਼ਲ ਦਿੱਤਾ ਹੈ ਜਿਹੜਾ ਪ੍ਰਪੋਜ਼ਲ ਉਹਨਾਂ ਨੇ ਅਕਸੈਪਟ ਕਰਕੇ ਵਿਦ ਸਾਈਨਸ ਸਟੈਂਪ ਸਾਨੂੰ ਦਿੱਤਾ ਹੈ ਤੇ ਅੱਗੇ ਉਹ ਕਹਿ ਰਹੇ ਨੇ ਅਸੀਂ ਹੈੱਡ ਆਫਿਸ ਭੇਜ ਦਾਂਗੇ ਵਿਦਨ 2 অর 3 ਡੇਸ ਦੇ ਵਿੱਚ ਉਹ ਕਲੀਅਰ ਹੋ ਜਾਏਗਾ ਸਾਨੂੰ ਪੂਰਾ ਅਸ਼ਵਾਸ਼ਣ ਦਿੱਤਾ ਹੈ ਉਹਨਾਂ ਨੇ ਅਸੀਂ ਇਸ ਲਈ ਅੱਜ ਸਾਡੇ ਜਿਗਰੀ ਭਾਈ ਦਾ ਸੰਸਕਾਰ ਕਰਨ ਜਾ ਰਹੇ ਹਾਂ ਉਸ ਆਸ਼ਵਾਸ਼ਣ ਤੋਂ ਬਾਅਦ ਪੂਰੇ ਪੋਲਿਟਿਕਲ ਬੰਦੇ ਉੱਥੇ ਇਕੱਠੇ ਸੀਗੇ ਪੂਰੇ ਜਿੰਨੇ ਵੀ ਉਹਨਾਂ ਦੇ ਹੈੱਡ ਆਫ ਡਿਪਾਰਟਮੈਂਟ ਨੇ ਉਹ ਵੀ ਉੱਥੇ ਆਏ ਹੋਏ ਸੀਗੇ ਜਿਨ੍ਹਾਂ ਨੇ ਸਾਨੂੰ ਲਿਖਤ ਦੇ ਵਿੱਚ ਆਸ਼ਵਾਸ਼ਣ ਦਿੱਤੇ ਚੇਅਰਮੈਨ ਸਾਹਿਬ ਜੀ ਐਮ ਸਾਹਿਬ ਤੁਸੀਂ ਅਗਰ ਗਲਤ ਵੀਡੀਓ ਅਪਰੋਚ ਕਰ ਰਹੇ ਹੋ ਪਬਲਿਕ ਦੇ ਵਿੱਚ ਉਹ ਗਲਤ ਹੈ ਜੀ ਸਾਨੂੰ ਬੇਰਕਾ ਮਿਲਕ ਪਲਾਂਟ ਨੇ ਕੋਈ 50 ਲੱਖ ਰੁਪਏ ਨਹੀਂ ਦਿੱਤਾ ਉਹ 40 ਲੱਖ ਰੁਪਏ ਸਾਡਾ ਆਫਦਾ ਸੀਗਾ ਤੇ ਉਹ ਵੀ EMPLOYE COMPENSATION EX GRATIA अमाउंट ਜਿਹੜਾ 4 ਲੱਖ ਰੁਪਏ ਬੰਦ ਹੈ ਸਿਰਫ ਉਹਨਾਂ ਨੇ ਸਾਨੂੰ ਉਹ ਐਕਸਟਰਾ ਦਿੱਤਾ ਹੈ ਅਦਰਵਾਈਜ਼ ਬਾਕੀ ਸਾਰੀ ਅਮਾਉਂਟ ਸਾਡੀ ਆਫਦੀ ਹੈ ਸੋ ਇਸ ਤੋਂ ਇਲਾਵਾ ਸਰਕਾਰੀ ਨੌਕਰੀ ਦੀ ਵੀ ਗੱਲ ਚੱਲ ਰਹੀ ਹੈ ਕਿ ਉਹ ਸਰਕਾਰੀ ਨੌਕਰੀ ਜੋ ਸਾਡਾ ਭਰਾ ਸੀਗਾ ਉਹਦੇ ਅਗੇਂਸਟ ਸਾਡੀ ਭਾਬੀ ਨੂੰ ਦਿੱਤੀ ਜਾ ਰਹੀ ਹੈ ਠੀਕ ਹੈ ਉਹ ਵੀ ਸੀ ਕੈਟਾਗਰੀ ਦੀ ਦਿੱਤੀ ਜਾ ਰਹੀ ਹੈ ਸਾਡੀ ਡਿਮਾਂਡ ਹੈ ਵੀ ਉਸ ਨੂੰ ਅਪਗ੍ਰੇਡ ਕਰਕੇ ਵੀ ਕੈਟਾਗਰੀ ਦੇ ਵਿੱਚ ਦਿੱਤੀ ਜਾਵੇ ਉਹ ਵੀ ਆਸ਼ਵਾਸ਼ਣ ਦਿੱਤਾ ਗਿਆ ਸਮ। ਉਹ ਵੀ ਆਸ਼ਵਾਸ਼ਣ ਉਹਨਾਂ ਨੇ ਲਿਖਤ ਦੇ ਵਿੱਚ ਦਿੱਤਾ। ਬਟ ਸੋਡੇ ਸਾਰੇ ਤੋਂ ਪੱਤਰਕਾਰ ਭਾਈਆ ਤੋਂ ਇੱਕੋ ਹੀ ਬੇਨਤੀ ਹੈ। ਭਈ ਆਹ ਜਿਹੜੀ ਫੇਕ ਨਿਊਜ਼ ਪਬਲਿਕ ਦੇ ਵਿੱਚ ਨਾ ਸਪਰੈਡ ਕਰੋ। ਕੱਲ ਨੂੰ ਇੱਕ ਬੰਦੇ ਨਾਲ ਘਟਨਾ ਹੋਈ ਹੈ। ਹਰ ਕਿਸੇ ਦੇ ਨਾਲ ਘਟਨਾ ਹੋ ਸਕਦੀ ਹੈ। ਇੱਕ ਕੀ ਹਿਊਮਨ ਲਾਈਫ ਸਿਰਫ 4 ਲੱਖ ਰੁਪਏ ਦੀ ਹਿਊਮਨ ਲਾਈਫ ਹੈ। ਜਿਹੜਾ ਦਿਨ ਰਾਤ ਕੋਈ ਉਹਦਾ ਇੰਸ਼ੋਰੈਂਸ ਨਹੀਂ ਸੀਗਾ ਡਿਪਾਰਟਮੈਂਟ ਵੱਲੋਂ। ਨਹੀਂ ਅੱਜਕੱਲ ਐਕਸੀਡੈਂਟਲ ਇੰਸ਼ੋਰੈਂਸ ਹੁੰਦੇ ਨੇ ਡਿਪਾਰਟਮੈਂਟ ਵੱਲੋਂ। 16 ਸਾਲ 16 ਤੋਂ 18 ਸਾਲ 17-18 ਸਾਲ ਉਹਨੇ ਕੰਮ ਕਰਿਆ ਹੈ। ਐਸ ਡਿਪਾਰਟਮੈਂਟ ਦੇ ਵਿੱਚ ਦੋ ਵਾਰ ਝੁੱਲਸ ਚੁੱਕਿਆ ਹੈ ਅੱਗ ਦੇ ਨਾਲ ਰਾਤ ਨਹੀਂ ਦੇਖਿਆ ਦਿਨ ਹੀ ਦੇਖਿਆ ਜੀ ਪੂਰਾ ਡੈਡੀਕੇਟਿਡ ਸੀਗਾ ਆਪਣੀ ਜੌਬ ਦੇ ਪ੍ਰਤੀ ਸਰ ਮਤਲਬ ਬਹੁਤ ਸਾਡੇ ਭਗਵੰਤ ਮਾਨ ਸੀਐਮ ਸਾਹਿਬ ਨੂੰ ਇਹੀ ਬੇਨਤੀ ਹੈ ਵੀ ਇਹਦੀ ਜਾਂਚ ਪੜਤਾਲ ਤੁਸੀਂ ਸਿਰੇ ਤੋਂ ਲੈ ਕੇ ਕਰਵਾਈ ਜਾਵੇ ਕੋਈ ਵੀ ਉਹਦੀ ਮੇਨਟੇਨੈਂਸ ਹੈ ਕਿਉਂ ਇਹ ਹਾਦਸਾ ਵਾਪਰਿਆ ਕੀ ਕਾਰਨ ਜਿਹੜਾ ਬੰਦਾ ਇੰਨਾ ਐਕਸਪਰਟ ਹੋਵੇ ਕਿ ਕੁਛ ਨਾ ਕੁਛ ਟੈਕਨੀਕਲੀ ਪ੍ਰੋਬਲਮ ਰਹੀ ਹੋਗੀ ਕੋ ਪਲਾਂਟ ਦੇ ਵਿੱਚ ਪ੍ਰੋਬਲਮ ਆਈ ਹੋਗੀ ਵੀ ਉਹਦੀ ਇਨਵੈਸਟੀਗੇਸ਼ਨ ਕਰਵਾ ਕੇ ਫੋਨ ਲੈਂਡ ਫਾਈਨਲ ਇਹਨਾਂ ਨੂੰ ਕਰਿਆ ਜਾਵੇ ਆਹੀ ਬੰਦ ਥੈਂਕ ਯੂ ਠੀਕ ਹੈ ਜੀ ਸਰ ਕੀ ਨਾਮ ਮੇਰਾ ਨਾਮ ਸੁਦੀਰ ਜਾਏਗਾ ਸਰ 베рка ਮਿਲਕ ਪਲਾਂਟ ਦੇ ਵਿੱਚ ਜੋ ਹਾਦਸਾ ਹੋਇਆ ਸੀ ਕੁਨਾਲ ਜੈਨ ਦੀ ਜਿਹੜੀ ਮੌਤ ਹੋ ਗਈ ਸੀ ਅੱਜ ਪੋਸਟਮਾਰਟਮ ਲਈ ਵੀ ਪਹੁੰਚੀ ਹੋ 베рка ਮਿਲਕ ਪਲਾਂਟ ਦੇ ਨਾਲ ਕੀ ਐਸ਼ਵਸਨ ਜਿਹੜਾ ਉਹਨਾਂ ਨੇ ਤੁਹਾਨੂੰ ਦਿੱਤਾ 베рка ਮਿਲਕ ਪਲਾਂਟ ਨੇ ਜਿਹੜੇ ਕੁਨਾਲ ਮੇਰੇ ਭਰਾ ਦੀ ਜਿਹੜੀ ਨੌਕਰੀ ਸੀ ਉਸ ਬਿਹਤ ਕਿੰਨੀ ਪੇ ਉਹਨਾਂ ਦੀ ਸੀ ਉਨੀ ਉਹਨਾਂ ਨੇ ਜੋਬ ਲਾਤੀ ਉਹ ਉਸ ਬਿਹਤ ਸੀਗਰੇਟ ਦੀ ਲਈ ਆ ਅਸੀਂ ਉਹਨਾਂ ਨੂੰ ਡਿਮਾਂਡ ਕੀਤੀ ਸੀ ਡਿਪਟੀ ਮੈਨੇਜਰ ਦੀ ਚਲੋ ਉਹ ਕਹਿੰਦੇ ਸਾਡੇ ਹੱਥ 'ਚ ਨਹੀਂ ਹੈਗਾ ਪਰ ਅਸੀਂ ਕਹਿੰਦੇ ਅੱਗੇ ਕੋਸ਼ਿਸ਼ ਕਰੋ ਉਹਨਾਂ ਨੇ ਸ਼ਵਾਸ਼ਣ ਦਿੱਤਾ ਸੀ ਦੇਖਦੇ ਹਾਂ ਉਸ ਤੋਂ ਬਾਅਦ ਫਿਰ ਅਸੀਂ ਉਹਨਾਂ ਨੂੰ ਕਿਹਾ ਘੱਟੋ ਘੱਟ ਨਹੀਂ ਤਾਂ 20 ਗ੍ਰੇਡ ਦੀ ਦੋ ਲੇਡੀਜ਼ ਆ ਉਹਨਾਂ ਨੂੰ ਕੁਝ ਅੱਗੇ ਵਧਨ ਦੇ ਇਕੱਲੀ ਲੇਡੀਜ਼ ਕੀ ਕੀ ਕੁਸ਼ ਕਰ ਲੋਗੀ 60-70 ਹਜ਼ਾਰ ਰੁਪਏ ਦੇ ਨਾਲ ਭਾਜੀ ਕਰਦੇ ਗੁਜ਼ਾਰਾ ਅਜੇ ਤੱਕ ਮੁਸ਼ਕਲ ਹੈ ਬਜ਼ੁਰਗ ਵੀ ਆ ਦਵਾਈਆਂ ਬੁੱਟੀ ਸਾਰਾ ਕੁਝ ਦੇਣਾ ਵਾ ਫਿਰ ਉਹਨਾਂ ਨੇ ਸਾਨੂੰ ਇੱਕ ਸ਼ਵਾਸ਼ਣ ਦਿੱਤਾ ਵਾ ਵੀ ਅਸੀਂ ਸੀਐਮ ਸਾਹਿਬ ਨੂੰ ਇੱਕ ਲੈਟਰ ਲਿਖ ਕੇ ਭੇਜ ਰਹੇ ਆ ਲੜਕੀ ਦੇ ਵਿਆਹ ਦਾ ਉਹਦੀ ਪੜ੍ਹਾਈ ਦਾ ਮੈਡੀਕਲ ਜੋ ਕਰ ਰਹੀ ਆ ਤੇ ਲੜਕੇ ਦਾ ਪਰ ਅਸੀਂ ਇਹਨਾਂ ਨੂੰ ਇਹ ਕਹਿੰਨੇ ਲੜਕੇ ਦੀ ਵੀ ਜੌਬ ਦਿੱਤੀ ਜਾਵੇ ਅਸੀਂ ਇਹ ਕਹਿੰਨੇ ਆ ਕਹਿੰਦੇ ਇਹਨਾਂ ਨੇ ਪੂਰਾ ਸਾਨੂੰ ਚੇਅਰਮੈਨ ਸਾਹਿਬ ਨੇ ਪੂਰਾ ਵਿਸ਼ਵਾਸਨ ਦਿੱਤਾ ਵੀ ਅਸੀਂ ਸੀਐਮਾਨ ਸਾਹਿਬ ਤੱਕ ਪੂਰੀ ਤੁਹਾਡੀ ਗੱਲ ਪਹੁੰਚਾਵਾਂਗੇ ਤੇ ਨਾਲ ਤੁਹਾਡੇ ਨਾਲ ਅਸੀਂ ਖੜੇ ਆ ਪਰ ਅਸੀਂ ਇਹ ਕਹਿੰਨੇ ਆ ਖੜੇ ਨਾਲ ਸਾਨੂੰ ਇਹ ਨਾ ਹੋਵੇ ਵਿਸ਼ਵਾਸਨ ਦੇ ਕੇ ਬਾਅਦ ਵਿੱਚ ਪਿੱਛੇ ਹੋ ਜਾऊं ਪਰ ਅਸੀਂ ਇਹ ਕਹਿੰਨੇ ਆ ਅਸੀਂ ਇਹ ਬਹੁਤ ਅੱਗੇ ਤੱਕ ਜਾਵਾਂਗੇ ਫਿਰ ਸਾਨੂੰ ਪੂਰਾ ਸੀਐਮਾਨ ਸਾਹਿਬ ਸਾਡਾ ਪੂਰਾ ਸਾਧਨ ਜੈਨ ਸਮਾਜ ਸਾਡੇ ਨਾਲ ਆ ਪੂਰਾ ਵੀ ਸਾਨੂੰ ਪੂਰਾ ਸ਼ੁਆਸ਼ਣ ਦੇਣ ਵੀ ਆ ਤੁਹਾਨੂੰ ਆ ਚੀਜ਼ਾਂ ਫੈਸਿਲਿਟੀਆਂ ਦਿੱਤੀਆਂ ਜਾਣੀਆਂ ਅਸੀਂ ਇਹ ਚਾਹਨੇ ਹਾਂ ਨਾ ਸੀਮਨ ਸਿੰਘ ਨਾਲ ਜੈਨ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਉਹਨਾਂ ਦੇ ਫਾਦਰ ਸਾਹਿਬ ਨੇ ਉਹ ਵੀ ਠੀਕ ਨਹੀਂ ਰਹਿੰਦੇ ਬਜ਼ੁਰਗ ਨੇ ਤੇ ਉਹ ਦੋ ਬੱਚੇ ਨੇ ਇੱਕ ਬੇਟਾ ਇੱਕ ਬੇਟੀ ਆ ਤੇ ਮਿਸਿਸ ਬਾਜੀ ਬੱਚਿਆਂ ਦੀ ਕਿੰਨੀ ਉਮਰ ਹੈ 14 ਸਾਲ ਦੇ ਇੱਕ 17 ਸਾਲ ਦੇ ਤੇ ਬੇਟੀ ਦੇ ਵਿਆਹ ਦੀ ਮੰਗ ਵੀ ਕੀਤੀ ਹੈ ਤੇ ਵੀ ਬੇਟੀ ਦੇ ਵਿਆਹ ਦੀ ਮੰਗ ਤੇ ਇਹ ਖਰਚਾ ਕੀਤਾ ਗਿਆ ਦੇਖੋ ਜੀ ਹੁਣ 43 42 43000 ਦੀ ਮੈਡਮ ਨੇ ਅੱਗੇ ਜੋਬ ਉਹਨਾਂ ਦੀ 15 ਸਾਲ ਆ ਦੱਸੋ ਕਿਤੇ ਤੱਕ ਸਰਵਾਈਵ ਕਰਨਗੇ ਮੈਨੂੰ ਨਹੀਂ ਸਮਝ ਆ ਰਹੀ ਕਿ ਉਹ ਕਿਤੇ ਤੱਕ ਕਰਨਗੇ ਅੱਗੇ ਖਰਚੇ ਵੀ ਆ ਹੋਰ ਬਹੁਤ ਕੁਸ਼ ਚੀਜ਼ਾਂ ਪੈਂਦੀਆਂ ਬਿਮਾਰੀਆਂ ਠਮਾਰੀਆਂ ਲਾਤੀਆਂ ਨੇ ਕਿਤੋਂ ਕਰਨਗੇ ਸਾਨੂੰ ਸਮਝ ਨਹੀਂ ਆ ਰਹੀ ਆਂ ਚੀਜ਼ ਦਾ ਅਸੀਂ ਇਹੀ ਮੰਗ ਕਰਦੇ ਆਂ ਵੇਰਕਾਂ ਨੂੰ ਵੀ ਤੇ ਮਾਨ ਸਾਹਿਬ ਨੂੰ ਵੀ ਇਹੀ ਕਹਿੰਦੇ ਆਂ ਵੀ ਇੰਨਾ ਬਾਰੇ ਸੋਚੋ ਪਰਿਵਾਰ ਵਾਲੇ ਜਰੂਰ ਸੋਚੋ ਸੋ ਅੱਜ ਹੁਣ ਕੋਸ ਨਾਟਨ ਤੋਂ ਬਾਅਦ ਸੰਸਕਾਰ ਕੀਤਾ ਜਾਏਗਾ ਹਾਂ ਜੀ ਕਰ ਰਹੇ ਆ ਜੀ ਉਹਨਾਂ ਦਾ ਉਸ ਤੋਂ ਬਾਅਦ ਸੰਸਕਾਰ ਕਰ ਰਹੇ ਆ ਤਿੰਨ ਕਿ ਸਾਢੇ ਤਿੰਨ ਚਾਰ ਵਜੇ ਜੋ ਵੀ ਟਾਈਮ ਸੈੱਟ ਬਿਠੇਗਾ ਅਸੀਂ ਉਹਨਾਂ ਦਾ ਸੰਸਕਾਰ ਕਰ ਦਾਂਗੇ ਪਰ ਫੇਰ ਮਾਨ ਸਾਹਿਬ ਨੂੰ ਕਹਿੰਨੇ ਆ ਵੀ ਧਿਆਨ ਰੱਖੋ ਇਸ ਪਰਿਵਾਰ ਦਾ ਦੇਖੋ ਬਲਾਸਟ ਹੋਇਆ ਇੱਕ ਨੈਚੁਰਲ ਡੈਥ ਵੀ ਉੱਤੇ ਹੁੰਦੀ ਨਾ ਅਸੀਂ ਕਹਿੰਦੇ ਚਲ ਨੈਚੁਰਲ ਹੋ ਗਈ ਇੱਕ ਪਲਾਟ ਦੇ ਵਿੱਚ ਇੱਕ ਦੁਰਘਟਨਾ ਐਡੀ ਵੱਡੀ ਹੋ ਗਈ ਇੱਕ ਸਿਰਫ ਕੱਲਾ ਬੰਦਾ ਸੀ ਨੋ ਤਾਂ ਪਹਿਨ ਡਿਊਟੀ ਦਿੱਤੀ ਉਸ ਤੋਂ ਬਾਅਦ ਫਿਰ ਉਹਨੂੰ ਬੁਲਾਇਆ ਗਿਆ ਚਲੋ ਅਸੀਂ ਕਿੰਨੇ ਚਲੋ ਜ਼ਰੂਰੀ ਹੋ ਗਿਆ ਉਹਨੇ ਜ਼ਿੰਮੇਵਾਰੀ ਤੁਸੀਂ ਕਹਿ ਕੇ ਉਹਨੂੰ ਬੁਲਾ ਲਿਆ ਜਿੱਦਾਂ ਵੀ ਕੋਈ ਗੱਲ ਨਹੀਂ ਉਹਨੇ ਆਪਣੀ ਡਿਊਟੀ ਸਮਝ ਕੇ ਚਲੇ ਗਿਆ ਪਰ ਉਹਦੇ ਲਈ ਤੁਸੀਂ ਕੀ ਸੋਚਿਆ ਇੱਕ ਉਹਦੀ ਡਿਊਟੀ ਨਾ ਹੁੰਦੇ ਹੁੰਦੇ ਵੀ ਤੁਸੀਂ ਉਹਨੂੰ ਬੁਲਾਇਆ ਉਸ ਤੋਂ ਬਾਅਦ ਉਹਦੇ ਮਿਸ ਹੈਪਨਿੰਗ ਹੋ ਗਈ ਜੋ ਵੀ ਹੋ ਗਿਆ ਉਹਦੇ ਨਾਲ ਤੁਸੀਂ ਉਹਦੇ ਬਾਰੇ ਕੀ ਸੋਚਿਆ ਸਿਰਫ ਆਹੀ ਜਿਹੜਾ ਉਹਦਾ ਫੰਡ ਸੀਗਾ 30 35 40 ਲੱਖ ਜੋ ਸੀਗਾ ਉਹਨੂੰ ਦੇਤਾ ਪਰ ਅਖਬਾਰ ਦੇ ਵਿੱਚ ਇਹ ਕੱਢਿਆ ਗਿਆ ਮੁੜ ਕੇ ਅਖਬਾਰ ਦੇ ਵਿੱਚ ਇਹ ਕੱਢਤਾ ਵੀ ਅਸੀਂ ਉਹਨਾਂ ਨਾਲ 50 ਲੱਖ ਰੁਪਏ ਦੀ ਸੈਟਲਮੈਂਟ ਕੀਤੀ ਜਾਂ ਜੋ ਕੀਤੀ ਮੈਂ ਕਹਿੰਦਾ ਸੈਟਲਮੈਂਟ ਸਾਨੂੰ ਦਿਖਾ ਦੇਣ ਵੀ ਕਿਹੜਾ ਉਹਦੇ ਪ੍ਰੋਫਿਟ ਫੰਡ ਤੋਂ ਬਾਅਦ ਅਲਾਵਾ ਸਾਨੂੰ 50 ਲੱਖ ਰੁਪਏ ਦਿੱਤਾ ਸਾਨੂੰ ਜਿੱਤੇ ਕਹਿ ਦੇਣ ਉਹਤੇ ਅਸੀਂ ਹੱਥ ਜੋੜ ਕੇ ਉਹਨਾਂ ਦਾ ਮਾਫੀ ਮੰਗਣਾ ਹੈ ਜੀ ਤੁਹਾਡੇ ਬਾਰੇ ਗਲਤ ਸ਼ਬਦ ਬੋਲੇ ਆ ਇੱਕ ਵੀ ਕਹਿ ਦੇਣ ਸਾਨੂੰ 50 ਲੱਖ ਰੁਪਏ ਸਾਨੂੰ ਦਿੱਤਾ ਨਹੀਂ ਉਹਦਾ ਜੋ ਪ੍ਰੋਫਿਟ ਫੰਡ ਜੀ ਉਹ ਅੱਜ ਕੱਲ ਰਿਟਾਇਰ ਹੋ ਜਾਂਦਾ ਜਾਂ ਨੌਕਰੀ ਛੱਡਦਾ ਇਹ ਬੇਰਕਾ ਨੇ ਤਾਂ ਵੀ ਦੇਣਾ ਹੀ ਦੇਣਾ ਸੀ ਪਰ ਉਹਨਾਂ ਨੇ ਉਹਦੇ ਪਰਿਵਾਰ ਲਈ ਕੀ ਕੀਤਾ ਤੁਹਾਡਾ ਇੱਕ ਦਿਨ ਦਾ ਪਲਾਟ ਨਾ ਚੱਲਦਾ ਉਹਦੇ ਕਾਰਨ ਤੇ ਤੁਹਾਡੇ ਲੱਖਾਂ ਤੇ ਕਰੋੜਾਂ ਦਾ ਨੁਕਸਾਨ ਸੀ ਘੱਟੋ ਘਾਟ ਨਹੀਂ ਕਰੋੜ 2-4 ਕਰੋੜ ਦਾ ਨੁਕਸਾਨ ਹੈਗਾ ਸੀ ਕੀ ਤੁਸੀਂ ਉਹਦੇ ਬਾਰੇ ਦੇ ਸਕਦੇ ਸੀ ਕੁਝ ਤੁਸੀਂ ਦਿੰਦੇ ਉਹਨੂੰ ਕੁਝ ਉਹਨੂੰ ਕੀ ਦਿੱਤਾ ਕੁਛ ਵੀ ਨਹੀਂ 2.5 ਲੱਖ 5 ਲੱਖ 10 ਲੱਖ ਆਹ ਕਹਿ ਕੇ ਤੁਸੀਂ 바ਰਗਣੀ ਕਰਕੇ ਉਹਨੂੰ ਤੋੜਤਾ ਬਸ ਪਰਵਾਹ ਨੂੰ ਉਹਦਾ ਤਾਂ 40 ਲੱਖ ਬੰਦਾ ਸੀ ਉਹਨੂੰ ਦੇਤਾ ਕੁਝ ਚੀਜ਼ਾਂ ਹੋਲੇ ਚ ਹੁੰਦੀਆਂ ਜਿਹੜੀਆਂ ਸਾਨੂੰ ਨਹੀਂ ਪਤਾ ਹੁੰਦੀਆਂ ਕਿਹੜਾ 50 ਲੱਖ ਸਾਨੂੰ ਉੱਥੇ ਕਿਹਾ ਗਿਆ ਸੀ ਵੀ ਸਾਡੇ ਹੱਥ ਪੱਲੇ ਕੁਝ ਨਹੀਂ ਹੈਗਾ ਜਿੰਨੀ ਸਾਡੀ ਥੋੜੀ ਅਸੀਂ ਉਹਨਾਂ ਦੇ ਸਕਦੇ ਹਾਂ ਠੀਕ ਹੈ ਅਸੀਂ ਐਗਰੀ ਹੁੰਨੇ ਆ ਇਸ ਚੀਜ਼ ਨੂੰ ਪਰ ਕਿਹੜਾ ਉਹਨਾਂ ਦਾ ਦਿੱਤਾ ਕੀ ਸਾਨੂੰ ਇਹ ਤਾਂ ਪਤਾ ਲੱਗੀ ਕੁਛ ਤੁਸੀਂ ਉਹਨੂੰ ਉਹਲੀਆਂ ਚੀਜ਼ਾਂ ਸੀਗੀਆਂ ਉਹਦੇ ਵਿਆਪ ਤੇ ਤੁਸੀਂ ਸਾਨੂੰ 13 ਲੱਖ 12 ਲੱਖ ਦੇਤਾ ਪਰ ਉਹ ਤਾਂ ਉਹਦੇ ਹੀ ਬੰਦਾ ਪਿਆ ਭਰਾ ਮੇਰੇ ਮੈਂ ਕੀ ਕਵਾਂ ਇਹਨਾਂ ਨੂੰ ਭਗਵੰਤ ਮਾਨ ਸਾਹਿਬ ਤੁਹਾਡੇ ਅੰਡਰ ਚਾ ਸਾਰਾ ਕੁਝ ਸਭ ਕੁਝ ਕਰ ਸਕਦੇ ਹੋ ਚੇਅਰਮੈਨ ਸਾਹਿਬ ਨੇ ਸਾਡੇ ਨਾਲ ਬਹੁਤ ਵਧੀਆ ਬਿਹੇਵ ਕੀਤਾ ਆਪਾਂ ਇਹ ਨਹੀਂ ਕਹਿੰਦੇ ਮਾਰਾ ਕੀਤਾ ਬਹੁਤ ਅੱਛੀ ਤਰ੍ਹਾਂ ਨਾਲ ਗੱਲ ਕੀਤੀ ਪਰ ਉਹ ਮਿੱਠੀਆਂ ਗੱਲਾਂ ਹੋਈਆਂ ਗੋਲੀਆਂ ਹੋ ਗਈਆਂ ਪਰ ਅਸੀਂ ਗੋਲੀਆਂ ਚ ਨਹੀਂ ਆਣਾ ਅਸੀਂ ਇਹ ਕਹਿੰਨੇ ਆ ਵੀ ਇਸ ਬੱਚਿਆਂ ਆ ਰਹੇ ਸੋਚਿਆ ਜਾ ਰਿਹਾ ਤੋਡੇ ਕੋਲੀ ਉਹ ਬੱਚੀ ਨੇ ਕੰਮ ਕਰਨਾ ਵਾ ਉਹਦਾ ਧਿਆਨ ਰੱਖਿਆ ਜਾਵੇ ਕੱਲੂ ਇਹ ਨਾ ਹੋਵੇ ਕੁਝ ਉਹਦੇ ਉੱਤੇ ਅੱਜ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ ਵੀ ਉਹਦੇ ਉੱਤੇ ਕੁਝ ਦਿੱਕਤ ਆ ਕੇ ਉਹਨੂੰ ਕੋਈ ਨਾ ਕੋਈ ਦਿੱਕਤ ਆਵੇ ਕੱਲ ਉਹਦੀ ਜੋਬ ਤੇ ਇਹ ਕੁਝ ਇਹ ਨਾ ਕੁਝ ਅਲੀਗੇਸ਼ਨ ਲੱਜੇ ਅਸੀਂ ਇਹ ਨਹੀਂ ਜਾਂਦੇ ਵੀ ਕੱਲ ਇਹਨਾਂ ਨੇ ਇਹ ਪ੍ਰੋਟੈਸਟ ਕੀਤਾ ਉਹ ਕੀਤਾ ਜੀ ਦੇਖੋ ਹੱਕਵੰਦਾ ਸੀ ਕਰਨਾ ਪੰਦਾ ਸੀ ਪਰ ਭਰਾ ਦਾ ਜੋ ਹੱਕ ਚਾਹੀਦਾ ਸੀ ਇਹਨਾਂ ਨੇ ਉਹਦੀ ਜਾਨ ਦੀ ਵੈਲਿਊ ਸਿਰਫ 10 ਲੱਖ ਰੁਪਏ ਆਉਣੀ ਲਾਈ ਸਿਰਫ 10 ਲੱਖ ਰੁਪਏ ਉਹਨਾਂ ਦੇ ਜ਼ਹਾਂ ਨਾਲ ਬੰਦੀ ਪਈ ਆ ਉਹ ਵੀ ਪਤਾ ਨਹੀਂ ਸ਼ਾਇਦ ਉਹਦੇ ਹੀ ਬੰਦਾ ਉਹ ਵੀ ਨਹੀਂ ਬੰਦੇ ਉਹ ਵੀ ਸ਼ਾਇਦ ਉਹਨਾਂ ਦਾ ਹੀ ਆ ਉਹ ਮੁੰਡੇ ਦਾ ਹੀ ਬੰਦਾ ਪਿਆ ਵਾ ਕਿ ਕਿਸੇ ਨਾ ਕਿਸੇ ਪਾਸਿਓਂ ਯੂਨੀਅਨ ਤੋਂ 50 ਲੱਖ ਰੁਪਏ ਜਿਹੜਾ ਬੜੀ ਚਰਚਾ ਚੱਲ ਰਹੀ ਹੈ ਕਿ 45 ਤੋਂ 50 ਲੱਖ ਰੁਪਏ ਉਹਨਾਂ ਦਾ ਜਿਹੜਾ ਦਿੱਤਾ ਜਾਏਗਾ ਉਹ ਕਿਹੜੀ ਉਹ ਸਾਨੂੰ ਚੈੱਕ ਦੇ ਦੇਣ ਅਸੀਂ ਕਹਾਂਗੇ ਫਿਰ ਦਿੱਤਾ ਦੇਣ ਸਾਨੂੰ ਜੇ ਉਹ ਕਿਹੜਾ 45 ਤੋਂ 50 ਲੱਖ ਰੁਪਈਆ ਉਹਦਾ ਪ੍ਰੋਫਿਟ ਫੰਡ ਆ ਜੀ ਉਹਦੇ ਫੰਡਾਂ ਦੇ ਆ ਕਾਗਜ਼ਾਂ ਦੇ ਆ ਹਾਂ ਜੀ ਗ੍ਰੈਜੂਏਟਰੀ ਹੈ ਪੀ ਐਫ ਵੀ ਹੈ ਉਹ ਆ ਚਲੋ ਸਾਨੂੰ ਇੰਨੀ ਨੌਲੇਜ ਕਦੋਂ ਤੇ ਇੱਕ ਭਾਈ ਸਾਹਿਬ ਆ ਗਿਆ ਸਾਡੇ ਉਹਨਾਂ ਨੇ ਸਾਰਾ ਕੁਝ ਸਾਨੂੰ ਦੱਸਿਆ ਸੀ ਉੱਤੇ ਦੱਸਦੇ ਰਿਹਾ ਵੀ ਆ ਆਲੇ ਆ ਉਹਨਾਂ ਨੇ ਉਹਨਾਂ ਨੂੰ ਕੁਐਸਚਨ ਵੀ ਪੁੱਟ ਕਰਦੇ ਵੀ ਇਹ ਤਾਂ ਸਾਡਾ ਹੀ ਆ ਤੁਸੀਂ ਦੱਸੋ ਸਾਨੂੰ ਵੇਰ ਕਾਲੀਆ ਸਾਨੂੰ ਲਿਸਟ ਵੀ ਦੇ ਦਾਂਗੇ ਆਪਾਂ ਇੱਕ ਜੀ ਸਾਡੇ ਨਾਲ ਰੂਟਲੀ ਬੀਹੇਵ ਕੀਤਾ ਉਹਨਾਂ ਨੇ ਵੇਰ ਕਾਲਿਆਂ ਨੇ ਕੁਝ ਵੀ ਨਹੀਂ ਕੀਤਾ ਬਹੁਤ ਵਧੀਆ ਸਾਡੇ ਨਾਲ ਗੱਲਬਾਤ ਕਰਦੇ ਸੀ ਪਰ ਗੱਲਾਂ ਨਾਲ ਕੁਝ ਨਹੀਂ ਬੰਨਣਾ ਕਿਦੋਂ ਜੋ ਉਹਦਾ ਪਰਿਵਾਰ ਦੀ ਪੂਰਤੀ ਆ ਅਸੀਂ ਕਹਿੰਨੇ ਪੂਰਤੀ ਕਰੋ ਉਹ ਜ਼ਰੂਰ ਚਾਹੀਦਾ ਬਸ ਮਾਨ ਸਾਹਿਬ ਤੁਹਾਨੂੰ ਇੰਨੀ ਬੇਨਤੀ ਕਰਦੇ ਆ ਜੈਨ ਪਰਿਵਾਰ ਦਾ ਪਹਿਲੀ ਇੱਕ ਤੁਹਾਡੇ ਕੋਲ ਅਰਜੀ ਆਈ ਹੈ ਮੇਰੇ ਖਿਆਲ ਚ ਪ ਤੋੜੇ ਸਿਮ ਮਾਨ ਸਾਹਿਬ ਪਹਿਲੀ ਅਰਜੀ ਕਾਈ ਆ ਸੀਐਮ ਬਣਨ ਤੋਂ ਬਾਅਦ ਤੇ ਅਸੀਂ ਦੇਖਦੇ ਹਾਂ ਤੁਸੀਂ ਜਾਇੰਟ ਫੈਮਲੀਆ ਲਈ ਕੀ ਕਰਦੇ ਧੰਨਵਾਦ